ਭਗਵੰਤ ਮਾਨ ਆਪਦੇ ਐਮਐਲਏ ਜਿਹੜੇ ਉਹਨਾਂ ਨੂੰ ਬਚਾਉਣ ਦੇ ਲਈ, ਆਪਦੀਆਂ ਖਾਮੀਆਂ ਨੂੰ ਬਚਾਉਣ ਦੇ ਲਈ ਜਿਹੜਾ ਟੋਆ ਪੁੱਟ ਰਿਹਾ ਸੀ ਕਿ ਉਹਦੇ ਵਿੱਚ ਦੱਬ ਦੇਵਾਂਗੇ ਸਾਰਾ ਕੁਝ, ਕਿ ਲੋਕ ਭੁੱਲ ਜਾਣਗੇ, ਹੁਣ ਉਸੇ ਟੋਏ ਵਿੱਚ ਆਪ ਡਿੱਗਣ ਦੀ ਤਿਆਰੀ ਦੇ ਵਿੱਚ ਹੈ ਤੇ ਨਾਲ ਹੀ ਉਹਨਾਂ ਦੇ ਸਾਰੇ ਐਮਐਲਏ ਵੀ ਵਿੱਚ ਹੀ ਟੋਏ ਦੇ ਵਿੱਚ ਜਾਣਗੇ। ਕਿਸਾਨਾਂ ਨੂੰ ਜਿਹੜਾ ਪਿਛਲੇ ਦਿਨੀਂ ਗਲਤ ਬੋਲ ਦਿੱਤਾ ਸੀ ਕਿ ਕਰ ਲਓ ਜੋ ਕੁਛ ਤੁਸੀਂ ਕਰਨਾ, ਕਿ ਜਿਹੜਾ ਪਿੱਛੇ ਇੰਨੇ ਜ਼ਿਆਦਾ ਮਤਲਬ ਜਿਹੜੇ ਮੰਤਰੀ ਰਹਿ ਚੁੱਕੇ ਨੇ, ਅੱਜ ਤੱਕ ਤਾਂ ਉਹ ਨਹੀਂ ਕਦੇ ਇਸ ਤਰ੍ਹਾਂ ਬੋਲੇ ਕਿ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਭਗਵੰਤ ਮਾਨ ਨੇ ਦੇ ਦਿੱਤੀ ਤੇ ਉਹਨਾਂ ਨੂੰ ਸਿੱਧਾ ਚੈਲੰਜ ਵੀ ਕਰ ਦਿੱਤਾ। ਐਸਕੇਐਮ ਵੱਲੋਂ ਇਹ ਫੈਸਲਾ ਵੀ ਲਿਆ ਗਿਆ ਕਿ 10 ਮਾਰਚ ਨੂੰ ਆਮ ਆਦਮੀ ਪਾਰਟੀ ਦੇ ਜਿੰਨੇ ਸਾਰੇ ਵਿਧਾਇਕ ਨੇ, ਉਹਨਾਂ ਦੇ ਘਰਾਂ ਦੇ ਅੱਗੇ ਧਰਨੇ ਦਿੱਤੇ ਜਾਣਗੇ, ਤਕੜੀ ਨਾਅਰੇਬਾਜ਼ੀ ਹੋਊਗੀ, ਬੇਸ਼ਰਮੀ ਦਿੱਤੀ ਜਾਊਗੀ, ਪੁਤਲੇ ਫੂਕੇ ਜਾਣਗੇ ਇਹਨਾਂ ਦੇ, ਕਿ ਇਹਨਾਂ ਦੀ ਅਕਲ ਟਿਕਾਣੇ ਆ ਜੇ। ਕਿਸਾਨਾਂ ਨੂੰ ਗਲਤ ਬੋਲੇ ਸੀ, ਕਿਸਾਨਾਂ ਤੋਂ ਸਾਰੇ ਜਿਹੜੇ ਇਹਨਾਂ ਦੇ ਵਿਧਾਇਕ ਆ ਉਹ ਵੀ ਮਾਫੀ ਮੰਗਣ, ਨਾਲ ਭਗਵੰਤ ਮਾਨ ਵੀ ਮਾਫੀ ਮੰਗੇ। ਪਰ ਭਗਵੰਤ ਮਾਨ ਨੂੰ ਹੰਕਾਰ ਹੋ ਚੁੱਕਿਆ ਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਸਾਰੀ ਉਮਰ ਹੀ ਰਹਿਣਾ, ਹੁਣ ਹੋਰ ਕੋਈ ਪਾਰਟੀ ਅੱਗੇ ਆਉਣੀ ਨਹੀਂ ਤੇ ਮੇਰਾ ਹੀ ਸਿੱਕਾ ਚੱਲਦਾ ਰਹਿਣਾ, ਕਿ ਮੈਨੂੰ ਕੋਈ ਰੋਕ ਨਹੀਂ ਸਕਦਾ, ਮੇਰੇ ਪੈਨ ਦੇ ਵਿੱਚ ਤਾਕਤ ਬਹੁਤ ਆ, ਜਿਹੜੀ ਕੁਝ ਮੈਂ ਗੱਲ ਲਿਖਤੀ ਉਹ ਪਾਰ ਹੋ ਜਾਂਦੀ ਹੈ। ਭਗਵੰਤ ਮਾਨ ਦੀ ਜਿਹੜੀ ਬੁੱਧੀ ਹੈ ਉਹ ਭ੍ਰਸ਼ਟ ਹੋ ਚੁੱਕੀ ਹੈ। ਉਹਨੂੰ ਸੋਚ ਲੈਣਾ ਚਾਹੀਦਾ ਕਿ ਉਹ ਪੰਜਾਬ ਦੇ ਵਿੱਚ ਬੈਠਾ ਤੇ ਪੰਜਾਬ ਦੇ ਵਿੱਚ ਕਿੱਦਾਂ ਕਿੱਦਾਂ ਦੇ ਸੂਰਮੇ ਆ ਜਿਹੜੇ ਉਹ ਰਹੇ ਨੇ, ਟਾਈਮ ਟਾਈਮ ਤੇ ਜਵਾਬ ਵੀ ਦਿੰਦੇ ਰਹੇ ਨੇ। ਇਹ ਭਗਵੰਤ ਮਾਨ ਜਦੋਂ ਸੀਐਮ ਨਹੀਂ ਸੀ ਉਦੋਂ ਐਗਜ਼ਾਮਪਲਾਂ ਦਿੰਦਾ ਹੁੰਦਾ ਸੀ ਪੰਜਾਬ ਦੀਆਂ ਕਿ ਬਹੁਤ ਸਾਰੇ ਸਿੰਘ ਇੱਥੇ, ਬਹੁਤ ਸਾਰੇ ਸੂਰਮੇ ਜਿਹੜੇ ਉਹ ਇੱਥੇ ਪੈਦਾ ਹੋਏ ਨੇ ਪੰਜਾਬ ਦੇ ਵਿੱਚ। ਟਾਈਮ ਟਾਈਮ ਸਿਰ ਉਹਨਾਂ ਨੇ ਜਵਾਬ ਵੀ ਜਿਹੜੀ ਸਰਕਾਰ ਆ ਮੌਜੂਦਾ ਸਰਕਾਰ ਨੂੰ ਦਿੱਤਾ। ਤੇ ਹੁਣ ਉਸੇ ਤਰ੍ਹਾਂ ਹੀ ਆਪ ਜਿਹੜਾ ਬੇਅੰਤ ਬੁੱਚੜ ਵਾਲਾ ਕੰਮ ਆ ਜਿਹੜਾ ਭਗਵੰਤ ਮਾਨ ਨੇ ਫੜ ਲਿਆ, ਇਹਦਾ ਵੀ ਜਵਾਬ ਭਗਵੰਤ ਮਾਨ ਨੂੰ ਜਲਦੀ ਲੋਕ ਦੇਣਗੇ। ਵਿਧਾਨ ਸਭਾ ਦੀਆਂ ਵੋਟਾਂ 2027 ਦੇ ਵਿੱਚ ਆਉਣ ਵਾਲੀਆਂ, ਟਾਈਮ ਆ ਜਿਹੜਾ ਥੋੜ੍ਹਾ ਹੀ ਰਹਿ ਚੁੱਕਿਆ। ਤੇ ਜਿਹੜੇ ਕਿਸਾਨਾਂ ਨੂੰ ਕਿਹਾ ਸੀ ਕਰ ਲਓ ਜੋ ਤੁਸੀਂ ਕੁਝ ਕਰਨਾ, ਹੁਣ ਤੁਹਾਡੇ ਐਮਐਲਏ ਤੇ ਤੂੰ ਭਗਵੰਤ ਮਾਨ ਆਪ ਪਿੰਡਾਂ ਦੇ ਵਿੱਚ ਨਹੀਂ ਵੜ ਸਕਦਾ। ਪਿੰਡਾਂ ਦੇ ਲੋਕ ਮੂਹਰੇ ਡੰਡੇ ਲੈ ਖੜ੍ਹੇ ਹੋਣਗੇ ਤੁਹਾਡੇ ਲਈ, ਤੁਹਾਡਾ ਸਵਾਗਤ ਕਰਨ ਦੇ ਲਈ ਉਹ ਤਿਆਰ ਬੈਠੇ ਨੇ। ਨਾ ਹੀ ਤੁਹਾਡੇ ਐਮਐਲਏ ਨੂੰ ਵਾੜਨਗੇ ਘਰਾਂ ਦੇ ਵਿੱਚ ਤੇ ਨਾ ਹੀ ਤੈਨੂੰ ਵਾੜਨਗੇ ਘਰਾਂ ਦੇ ਵਿੱਚ। ਇਹ ਜਦੋਂ ਵੋਟਾਂ ਆ ਗਈਆਂ ਨੇੜੇ ਉਦੋਂ ਪਤਾ ਲੱਗ ਜਾਣਾ। ਹਜੇ ਤੁਹਾਨੂੰ ਲੱਗਦਾ ਕਿ ਭੁੱਲ ਜਾਣਗੇ, ਕਿਸਾਨ ਵੀ ਭੁੱਲ ਜਾਣਗੇ, ਲੋਕ ਵੀ ਭੁੱਲ ਜਾਣਗੇ ਜਿਹੜੀ ਮੈਂ ਬਿਆਨਬਾਜ਼ੀ ਦਿੱਤੀ ਹੈ, ਪਰ ਇਹ ਨਹੀਂ ਭੁੱਲਦੇ ਜਲਦੀ ਜਲਦੀ ਤੇ ਤੈਨੂੰ ਜਵਾਬ ਇਹਦਾ ਬਹੁਤ ਤਕੜਾ ਦੇਣਗੇ। ਤੇ 10 ਮਾਰਚ ਨੂੰ ਜਿਹੜਾ ਲੱਗ ਰਿਹਾ ਧਰਨਾ, ਉਹਦੇ ਵਿੱਚ ਵੀ ਤਕੜੀ ਨਾਅਰੇਬਾਜ਼ੀ ਹੋਊਗੀ, ਪੁਤਲੇ ਫੂਕੇ ਜਾਣਗੇ, ਪੂਰੀ ਚੰਗੀ ਤਰ੍ਹਾਂ ਤਸੱਲੀ ਬਖਸ਼ ਵਾਲਾ ਕੰਮ ਆ ਜਿਹੜਾ ਬੇਸ਼ਰਮੀ ਵਾਲਾ, ਉਹ ਤੁਹਾਨੂੰ ਦੇ ਕੇ ਜਾਣਗੇ ਕਿਸਾਨ ਸਾਰੇ।